ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਬਣਾਇਆ ਕਿ ਢੋਕਲਾ। ਗੁਜਰਾਤੀ ਡਿਸ਼ ਹੈਗੀ ਹੈ, ਬਹੁਤ ਟੇਸਟੀ ਬਣੀ ਹੈ, ਬਹੁਤ ਫਲਫੀ ਹੈ, ਬਿਲਕੁਲ ਜਾਲੀਦਾਰ ਬਣਿਆ ਆ। ਤੁਸੀਂ ਦੇਖੋ ਕਿੱਦਾਂ ਬਣਾਇਆ। ਇਸ ਤੋਂ ਪਹਿਲਾਂ ਜਿਨ੍ਹਾਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਕਰ ਲਓ ਔਰ ਨਾਲ ਦੀ ਬੈਲ ਛੋਟੀ ਜਿਹੀ ਪ੍ਰੈਸ ਕਰ ਲਓ, ਤੇ ਫਿਰ ਤਾਂ ਹੀ ਤੁਹਾਨੂੰ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲੇ। ਤੇ ਤੁਸੀਂ ਸਭ ਤੋਂ ਪਹਿਲਾਂ ਮੇਰੀ ਵੀਡੀਓ ਦੇਖੋ। ਹੁਣ ਆਪਾਂ ਦੇਖਦੇ ਹਾਂ, ਵੀਡੀਓ ਵੱਲ ਦੇਖਦੇ ਹਾਂ ਕੀ ਕੀ ਸਮਾਨ ਲਿਆ। ਨਿੰਬੂ ਲਿਆ ਮੈਂ ਦੋ ਨਿੰਬੂ ਨਿਚੋੜਿਆ ਕੌਲੀ ਦੇ ਵਿੱਚ, ਨਿੰਬੂ ਦਾ ਰਸ ਹੈਗਾ ਇਹ ਇੰਨਾ ਕੁ। ਚ ਪਾਈ ਚੀਨੀ ਇੱਕ ਚਮਚ ਤੇ ਇੱਕ ਛੋਟਾ ਚਮਚ ਪਾਉਂਗੀ ਨਮਕ ਦਾ। ਮੈਂ ਇਹਨੂੰ ਘੋਲਣ ਲਈ ਇੱਕ ਸਾਈਡ ਤੇ ਰੱਖ ਦੂੰਗੀ, ਜਾਂ ਘੁਲ ਜਾਵੇ ਚੰਗੀ ਤਰ੍ਹਾਂ ਇਹ, ਕਿਉਂਕਿ ਵਿੱਚ ਕਈ ਵਾਰੀ ਘੁਲਦਾ ਨਹੀਂ ਹੈਗਾ ਤੇ ਫਿਰ ਉਹ ਹੋਰ ਤਰ੍ਹਾਂ ਲੱਗਦਾ ਆਪਾਂ ਨੂੰ। ਹੁਣ ਬੇਸਣ ਲਵਾਂਗੀ ਮੈਂ ਇੱਕ ਕੱਪ ਬੇਸਣ, ਚੰਗੀ ਤਰ੍ਹਾਂ ਦਬਾ ਕੇ ਕੱਪ ਭਰ ਲੈਣਾ ਆ। ਇੱਕ ਹੀ ਕੱਪ ਪਾਉਂਗੀ ਪਾਣੀ ਦਾ ਇਹਦੇ ਵਿੱਚ, ਜਿੰਨਾ ਬੇਸਣ ਉਨਾ ਪਾਣੀ ਪਾ ਕੇ, ਜੇ ਜ਼ਿਆਦਾ ਲੱਗਿਆ ਨਾ ਆਪਾਂ ਨੂੰ ਪਾਣੀ, ਬੇਸਣ ਥੋੜ੍ਹਾ ਹੋਰ ਪਾ ਲਾਂਗੇ। ਚੰਗੀ ਤਰ੍ਹਾਂ ਕਰ ਲੈਣਾ, ਕੋਈ ਵੀ ਲੰਪਸ ਵਗੈਰਾ ਨਾ ਰਵੇ, ਡਲੀਆਂ ਜਿਹੀਆਂ। ਚੰਗੀ ਤਰ੍ਹਾਂ ਇਹਨੂੰ ਘੋਲ ਕਰਨਾ ਆਪਾਂ ਨੇ ਡਿਜ਼ੋਲਵ, ਘੋਲ ਬਹੁਤ ਵਧੀਆ ਬਣਾਉਣਾ ਆ। ਹੁਣ ਇਹ ਤੋਂ ਪਾ ਦਾਂਗੇ ਇਹਦੇ ਵਿੱਚ ਆਪਾਂ ਨਿੰਬੂ ਦੇ ਜਿਹੜਾ ਹੈਗਾ ਆਪਣਾ ਨਮਕ, ਥੋੜ੍ਹਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਸਾਰਾ ਵਿੱਚ ਪਾ ਦੇਣਾ ਆ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨੂੰ ਵੀ ਆਪਾਂ ਨੇ। ਹੁਣ 2-3 ਚਮਚ ਘਿਓ ਦੇ ਪਾ ਦੇਣੇ ਵਿੱਚ ਰਿਫਾਈਂਡ ਦੇ, ਤਾਂ ਜੋ ਇਹਨੇ ਫਲਫੀ ਬਣ ਜਾਂਦਾ, ਸੌਫਟ ਬਣਾਉਣ ਲਈ ਇਹਨੂੰ। ਹੁਣ ਜਿਹੜੇ ਕੱਪ ਆਪਾਂ ਨੇ ਪੂਰੇ ਤਿਆਰ ਕਰਕੇ ਰੱਖ ਲੈਣੇ ਪਹਿਲਾਂ ਜੀ ਇਹਨਾਂ 'ਚ ਬਣਾਉਣਾ ਆ, ਕਿਉਂਕਿ ਜਦੋਂ ਆਪਾਂ ਵਿੱਚ ਉਹ ਤਿਆਰ ਕਰ ਲਿਆ ਬੈਟਰ ਤਾਂ ਉਹਨੂੰ ਰੱਖਣਾ ਨਹੀਂ ਹੁੰਦਾ, ਨਾਲ ਦੀ ਨਾਲ ਆਪਾਂ ਕੱਪਾਂ 'ਚ ਪਾ ਕੇ ਧਰ ਦੇਣਾ ਵਿੱਚ। ਇਸੇ ਕਰਕੇ ਕੱਪ ਪਹਿਲਾਂ ਤਿਆਰ ਕਰ ਲਏ ਤਿੰਨ ਮੈਂ, ਤਿੰਨ ਕੱਪਾਂ 'ਚ ਆ ਜਾਣਾ ਪੂਰਾ ਪੂਰਾ, ਕਿਉਂਕਿ ਕੱਪਾਂ ਪੂਰੇ ਉੱਪਰ ਤੱਕ ਨਹੀਂ ਭਰਨੇ ਹੈਗੇ, ਥੋੜ੍ਹੇ ਰੱਖਣਾ ਇਹਦੇ ਤੋਂ ਥੋੜ੍ਹੇ ਜ਼ਿਆਦਾ ਭਰਾਂਗੇ ਕਿਉਂਕਿ ਫਲਫੀ ਹੋ ਜਾਣਾ ਉੱਪਰ ਤੱਕ, ਫਿਰ ਬਾਹਰ ਡੁੱਲ ਜਾਂਦਾ। ਤਾਂ ਕਰਕੇ ਚੰਗੀ ਤਰ੍ਹਾਂ ਸਾਰੇ ਪਾਸੇ ਤੇਲ ਲਾ ਕੇ ਇਹਨੂੰ ਇੱਕ ਸਾਈਡ 'ਤੇ ਰੱਖ ਲੂੰਗੀ। ਹੁਣ ਇਨੋ ਪਾਉਂਗੀ ਇਹਦੇ ਵਿੱਚ, ਕਿਉਂਕਿ ਜੇ ਇਨੋ ਪਹਿਲਾਂ ਪਾਉਂਦੇ ਪਹਿਲਾਂ ਫੁੱਲ ਜਾਣਾ ਸੀ ਕੱਪਾਂ ਨੂੰ, ਟਾਈਮ ਲੱਗ ਜਾਣਾ ਸੀ ਫਿਰ, ਤਾਂ ਕਰਕੇ ਪਹਿਲਾਂ ਤਿਆਰ ਕਰਕੇ ਪੂਰਾ ਸਮਾਨ ਰੱਖਣਾ ਹੁੰਦਾ ਆਪਾਂ ਨੇ। ਹੁਣ ਇਨੋ ਪਤਾ ਕਿੰਨਾ ਫਲਫੀ ਹੋ ਗਿਆ ਇੱਕਦਮ, ਝੱਗ ਝੱਗ ਆ ਗਈ ਇਹਦੇ ਉੱਪਰ। ਇਨੋ ਪਾਉਣ ਦੇ ਨਾਲ ਇੱਕਦਮ ਫੁੱਲ ਜਾਂਦਾ ਇਹ। ਇਹਨੂੰ ਜਿਹੜੀ ਬਹੁਤ ਯੂਜ਼ ਕੀਤੀ ਜਾਂਦੀ ਆਪਣੇ ਕੇਕ ਵਗੈਰਾ 'ਚ, ਹਰ ਚੀਜ਼ ਯੂਜ਼ ਕਰ ਲੈਂਦੇ ਆਪਾਂ ਇਹਨੂੰ ਘਰ ਦੇ ਵਿੱਚ, ਤਾਂ ਕਰਕੇ ਜ਼ਰੂਰ ਰੱਖਦੇ ਹਾਂ।
ਚੰਗੀ ਤਰ੍ਹਾਂ ਚੰਗੀ ਤਰ੍ਹਾਂ ਫੈਂਟ ਲੈਣਾ, ਚੰਗੀ ਤਰ੍ਹਾਂ ਵਿੱਚ ਏਅਰ ਆ ਜਾਵੇ ਇਹਦੇ। ਕਿੰਨਾ ਜ਼ਿਆਦਾ ਡੂੰਘਾ ਦੇਖੋ, ਉੱਪਰ ਤੱਕ ਭਰ ਗਿਆ ਹੋਇਆ ਆ। ਹੁਣ ਕੱਪਾਂ 'ਚ ਪਾ ਕੇ ਇਹਨੂੰ ਤੇ ਰੱਖ ਦਾਂਗੇ ਆਪਾਂ ਮਾਈਕ੍ਰੋਵੇਵ ਦੇ ਵਿੱਚ। ਇਹ ਵਾਲੇ ਕੱਪ ਜ਼ਿਆਦਾ ਪੈ ਗਏ, ਦੂਜਿਆਂ 'ਚ ਕਰਨਾ ਪੈਣਾ ਕੱਢ ਕੇ ਥੋੜ੍ਹਾ ਜਿਹਾ। ਉੱਧਰ ਕਰ ਦਾਂਗੇ ਆਪਾਂ ਇਹ 'ਚੋਂ। ਤਿੰਨਾਂ ਕੱਪਾਂ 'ਚ ਇੱਕੋ ਜਿਹਾ ਕਰਕੇ ਇਹਨੂੰ ਪਾ ਕੇ, ਕਿਉਂਕਿ ਤਿੰਨੇ ਸੇਮ ਹੀ ਜਿਹੇ ਨੇ ਕੱਪ, ਕੋਈ ਫਰਕ ਨਹੀਂ ਹੈਗਾ, ਸੇਮ ਸਾਈਜ਼ ਦੇ ਕੱਪ ਨੇ। ਕੱਪ ਜਿਹੜੇ ਥੱਲੋਂ ਉੱਪਰੋਂ ਇੱਕੋ ਜਿਹੇ ਹੋਣੇ ਚਾਹੀਦੇ, ਇਹ ਨਹੀਂ ਕਿ ਕੱਪ ਉੱਪਰੋਂ ਟਾਈਟ ਨਾ ਹੋਣ, ਥੱਲੋਂ ਖੁੱਲ੍ਹੇ ਹੋਣ, ਫਿਰ ਉਹ 'ਚੋਂ ਢੋਕਲਾ ਕੱਢਣਾ ਮੁਸ਼ਕਿਲ ਹੋ ਜਾਊਗਾ ਆਪਾਂ ਨੂੰ। ਫਿਰ ਇਸ ਕਰਕੇ ਕੱਪ ਤਿੰਨੇ ਜਿਹੜੇ ਸੇਮ ਹੋਣ ਜਾਂ ਉੱਪਰੋਂ ਖੁੱਲ੍ਹੇ ਹੋਣ, ਮੂੰਹ ਖੁੱਲ੍ਹਾ ਹੋਣਾ ਜ਼ਰੂਰੀ ਹੈ ਕੱਪਾਂ ਦਾ, ਕਿਉਂਕਿ ਨਿਕਲਣਾ ਜ਼ਰੂਰੀ ਹੈ ਵਿੱਚੋਂ, ਫਿਰ ਆਸਾਨੀ ਨਾਲ ਨਿਕਲ ਜਾਂਦਾ ਵਿੱਚੋਂ ਜੇ ਕੱਢਣਾ ਹੋਵੇ ਆਪਾਂ ਨੇ, ਤਾਂ ਕਰਕੇ ਇੱਕੋ ਜਿਹਾ ਕਰਤਾ ਤਿੰਨਾਂ ਕੱਪਾਂ ਦੇ ਵਿੱਚ। ਹੁਣ ਮਾਈਕ੍ਰੋਵੇਵ ਹੋ ਗਿਆ ਗਰਮ ਆਪਣਾ, ਇਹ 'ਚ ਰੱਖ ਦਾਂਗੇ ਆਪਾਂ 3 ਮਿੰਟ ਦੇ ਕੇ। ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਨਹੀਂ ਕੀਤਾ ਹੋਇਆ, ਤੇ ਬੈਲ ਨੂੰ ਛੋਟੀ ਜਿਹੀ ਨਾਲ ਜ਼ਰੂਰ ਪ੍ਰੈਸ ਕਰ ਲਿਆ ਕਰੋ, ਤਾਂ ਤੁਹਾਨੂੰ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲੇ। ਵੀਡੀਓ ਦੇਖ ਕੇ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਤੁਸੀਂ ਕਿੱਥੋਂ ਵੀਡੀਓ ਦੇਖਦੇ ਹੋ ਤੇ ਵੀਡੀਓ ਕਿੱਦਾਂ ਲੱਗਦੀ ਤੁਹਾਨੂੰ, ਇਹ ਜ਼ਰੂਰ ਦੇਖਿਆ ਕਰੋ, ਦੱਸਿਆ ਕਰੋ ਮੈਨੂੰ। ਕਮੀ ਪੇਸ਼ੀ ਕੋਈ ਉਹ ਵੀ ਦੱਸਿਆ ਕਰੋ। 3 ਮਿੰਟ ਦੇ ਕੇ ਆਪਾਂ ਨੂੰ ਬੰਦ ਕਰ ਦਾਂਗੇ ਆਪਾਂ। ਚਟਨੀ ਉਨੀ ਦੇਰ ਆਪਾਂ ਚਟਨੀ ਤਿਆਰ ਕਰ ਲੈਣੀ। ਧਨੀਆ ਪਾ ਲਿਆ ਵਿੱਚ ਮੈਂ, ਥੋੜ੍ਹਾ ਜਿਹਾ ਬੇਸਣ, ਬੇਸਣ ਦੀ ਬੂੰਦੀ 'ਚ ਬਣੀ ਹੋਈ ਆ, ਹਰੀਆਂ ਮਿਰਚਾਂ ਕੌੜੀਆਂ ਜਿੰਨੀਆਂ ਕਿ ਉਸ ਹਿਸਾਬ ਨਾਲ ਤੁਸੀਂ ਪਾ ਲੈਣੀਆਂ, ਜ਼ਿਆਦਾ ਕੌੜੀਆਂ ਤਾਂ ਘੱਟ ਪਾ ਲਓ। ਕਈ ਵਾਰੀ ਹਰੀਆਂ ਮਿਰਚਾਂ ਕੌੜੀਆਂ ਨਹੀਂ, ਆਪਾਂ ਜ਼ਿਆਦਾ ਪਾਉਂਦੇ ਹਾਂ। ਫਿਰ ਦਹੀਂ ਪਾਤਾ ਵਿੱਚ ਮੈਂ, ਨਹੀਂ ਖੱਟਾ ਨਹੀਂ ਹੋਣਾ ਚਾਹੀਦਾ, ਮਿੱਠਾ ਜਿਹਾ ਹੋਵੇ, ਬਹੁਤ ਜ਼ਿਆਦਾ ਖੱਟਾ ਨਾ ਹੋਵੇ ਦਹੀਂ, ਧਿਆਨ ਰੱਖਣਾ ਇਹਨਾਂ ਕੁ। ਇਹ 'ਚ ਪਾਤਾ ਹੁਣ ਮੈਂ ਪਾਣੀ ਥੋੜ੍ਹਾ ਜਿਹਾ, ਬਸ ਇਹਨੂੰ ਪੀਸ ਲਵਾਂਗੇ। ਨਮਕ ਪਾਉਣਾ ਭੁੱਲ ਗਈ ਸੀ, ਨਮਕ ਹੁਣ ਪਾ ਦੂੰਗੀ ਮੈਂ ਦੁਬਾਰਾ। ਫਿਰ ਇੱਕ ਵਾਰ ਥੋੜ੍ਹਾ ਜਿਹਾ ਗੇੜਾ ਦੇ ਦੇਣਾ ਇਹਨੂੰ ਨਮਕ ਪਾ ਕੇ। ਉਹਦਾ ਢੋਕਲਾ ਆਪਣਾ ਹੋ ਗਿਆ ਤਿਆਰ। ਇਹਨੂੰ ਚੈੱਕ ਕਰਾਂਗੇ ਮਾੜਾ ਜਿਹਾ ਆਪਾਂ ਨੇ, ਜੇ ਤਿਆਰ ਹੋਇਆ ਤਾਂ ਠੀਕ ਆ, ਨਹੀਂ ਤਾਂ ਆਪਾਂ ਦੁਬਾਰਾ ਫੇਰ ਰੱਖ ਦਾਂਗੇ 2 ਮਿੰਟ ਇਹਨੂੰ। ਚੈੱਕ ਤੁਹਾਨੂੰ ਪਤਾ ਕਿੱਦਾਂ ਕਰਦੇ, ਜਾਂ ਡੱਕਾ ਲੈ ਕੇ ਜਾਂ ਕੋਈ ਕਰਦ ਲੈ ਕੇ, ਉਹਦੇ ਨਾਲ ਕਰ ਲੈਂਦੇ ਹੁੰਦੇ ਆਪਾਂ। ਦੇਖੋ ਇਹਨਾਂ ਕਰਕੇ ਦੇਖਦੀ ਹਾਂ, ਨਹੀਂ ਹੋਇਆ ਕਿਉਂਕਿ ਲੱਗ ਰਿਹਾ ਕਰਦ ਦੇ ਨਾਲ ਥੋੜ੍ਹਾ ਜਿਹਾ ਥੱਲੋਂ ਇਹ, ਤਾਂ ਕਰਕੇ ਇਹਨੂੰ ਦੁਬਾਰਾ ਫੇਰ ਰੱਖੂੰਗੀ ਵਿੱਚ ਮੈਂ। ਨਹੀਂ ਤਿਆਰ ਹੋਇਆ ਪੂਰੀ ਤਰ੍ਹਾਂ, ਇਹ ਨਿਕਲਣਾ ਵੀ ਨਹੀਂ ਹੈਗਾ ਵਿੱਚ, ਤਾਂ ਕਰਕੇ ਚਟਨੀ ਪਾਤੀ ਬਾਉਲ ਦੇ ਵਿੱਚ ਕੱਢ ਕੇ। ਚਟਨੀ ਦੇਖੋ ਗ੍ਰੀਨ ਚਟਨੀ ਤਿਆਰ ਹੋ ਗਈ ਬੜੀ ਵਧੀਆ ਦਹੀਂ ਵਾਲੀ। ਢੋਕਲਾ ਦੇਖੋ ਕੱਢ ਲਿਆ ਕੱਪ ਚੋਂ ਬਾਹਰ ਮੈਂ, ਇਹਨੂੰ ਕੱਟ ਕੇ ਕਰ ਲੂੰਗੀ ਪੀਸ ਇਹਦੇ ਹੁਣ।
ਕੱਪ 'ਚ ਖਾਣਾ ਕੱਪ 'ਚ ਖਾ ਸਕਦੇ ਤੁਸੀਂ, ਪੀਸ ਕਰਕੇ ਕੱਢਣੇ। ਦੇਖੋ ਕਿੰਨਾ ਵਧੀਆ ਫਲਫੀ ਬਣਿਆ, ਜਾਲੀਦਾਰ ਢੋਕਲਾ ਬਣ ਕੇ ਤਿਆਰ ਆ, ਬਹੁਤ ਵਧੀਆ। ਕਿੰਨਾ ਵਧੀਆ ਢੋਕਲਾ ਬਣਿਆ ਦੇਖੋ। ਇੱਕ ਇੱਕ ਕੱਪ 'ਚ ਕੱਢ ਲਿਆ ਆਪਾਂ, ਦੋ ਕੱਪ ਉੱਦਾਂ ਹੀ ਰੱਖ ਲਏ ਆ। ਹੁਣ ਕਰ ਰਹੇ ਤੜਕਾ ਤਿਆਰ ਇਹਦੇ ਲਈ। ਥੋੜ੍ਹਾ ਤੇਲ ਪਾਇਆ ਆ ਪੈਨ ਦੇ ਵਿੱਚ, ਤੇਲ ਥੋੜ੍ਹਾ ਗਰਮ ਹੋ ਜਾਵੇ, ਪਾਵਾਂਗੇ ਕਾਲੀ ਸਰ੍ਹੋਂ। ਕਾਲੀ ਸਰ੍ਹੋਂ ਜਿਹੜੀ ਹੁੰਦੀ ਆ ਉਹ ਪਾਤੀ ਵਿੱਚ, ਇਹਦੇ ਕਰੈਕਲ ਹੋ ਜਾਵੇ ਚੰਗੀ ਤਰ੍ਹਾਂ। ਕਰੈਕਲ ਕਰਕੇ ਥੋੜ੍ਹਾ ਪਿੱਛੇ ਆਪਣੇ ਆਪ ਨੂੰ ਬਚਾ ਕੇ ਰੱਖਣਾ, ਕਿਉਂਕਿ ਬਹੁਤ ਜ਼ਿਆਦਾ ਵੜਕਦੀ ਆ ਇਹ। ਕਰੀ ਪੱਤਾ ਤੇ ਹਰੀ ਮਿਰਚ ਤੇ ਕਰੀ ਪੱਤਾ ਪਾਤਾ ਆਪਾਂ ਨੇ। ਬਹੁਤ ਧਿਆਨ ਨਾਲ ਕਰਨਾ ਹੈ ਇਹਨੂੰ, ਇਸ ਪ੍ਰੋਸੈਸ ਜਿਹੜਾ ਹੁੰਦਾ ਆ ਕਿ ਬਹੁਤ ਜ਼ਿਆਦਾ ਛਿੱਟੇ ਪੈਂਦੇ ਆ, ਤੁਹਾਡੇ ਅੱਖ ਉੱਖ 'ਚ ਨਾ ਪੈ ਜਾਵੇ।